ਤੂੰ ਉਹੀ ਕੁੜੀ ਐ? ਹੈ?
ਹਾਂਜੀ।
ਇੰਨਾ ਸਿਆਣਾ ਹੋ ਗਿਆ ਮੇਰਾ ਪੁੱਤ ਹੈ?
ਹਾਂਜੀ।
ਅੱਛਾ।
ਮੈਨੂੰ ਕਹਿੰਦੇ ਪਾਗਲ ਆ।
ਕੌਣ ਕਹਿੰਦਾ?
ਉਹ ਮੁੰਡੇ ਜੇ ਕਹਿੰਦੇ ਪਾਗਲ।
ਨਹੀਂ ਪੁੱਤ, ਕੁਛ ਨਹੀਂ ਹੁੰਦਾ। ਨਹੀਂ, ਮੈਂ ਕੁਛ ਨਹੀਂ ਕਹਿੰਦਾ ਤੈਨੂੰ।
ਨਹੀਂ ਕਹਿੰਦਾ ਪਾਗਲ।
ਨਹੀਂ ਪੁੱਤ, ਤੂੰ ਹੈ ਹੀ ਨਹੀਂ ਪਾਗਲ। ਤੂੰ ਤਾਂ ਮੇਰਾ ਪੁੱਤ ਆ, ਬੜਾ ਸਿਆਣਾ ਪੁੱਤ ਆ ਤੂੰ ਤਾਂ।
ਹਾਂਜੀ।
ਹੁਣ ਠੀਕ ਆ?
ਹਾਂਜੀ।
ਹੈ?
ਹਾਂਜੀ। ਤੁਹਾਡੀ ਕਿਰਪਾ ਨਾਲ, ਰੱਬ ਦੀ ਕਿਰਪਾ ਨਾਲ।
ਹੁਣ ਕਿਵੇਂ?
ਵੀਰ ਜੀ, ਮੈਨੂੰ ਤਾਂ ਐਂ ਸੀ ਪਤਾ ਨਹੀਂ ਠੀਕ ਹੋ ਕਿ ਨਹੀਂ ਹੋ।
ਦੱਸ ਦੇ ਮੇਰਾ ਪੁੱਤ। ਅੱਜ ਮਨ ਉਦੋਂ ਬੜਾ ਖੁਸ਼ ਹੋਇਆ ਜਦੋਂ ਬੇਟੀ ਨੂੰ ਵਧੀਆ ਹੱਸਦੇ ਹੋਏ ਗੱਲਾਂ ਕਰਦੇ ਦੇਖਿਆ। ਇੱਕ ਸਮਾਂ ਸੀ ਜਦੋਂ ਬੇਟੀ ਆਪਦੀ ਮੰਮੀ ਦੀ ਝੋਲੀ 'ਚ ਪਈ ਬਹੁਤ ਉੱਚੀ ਉੱਚੀ ਚੀਕਾਂ ਮਾਰ ਰਹੀ ਸੀ ਅਤੇ ਰੋ ਰਹੀ ਸੀ। ਇਹ ਦਿਮਾਗੀ ਤੌਰ ਤੇ ਠੀਕ ਨਹੀਂ ਸੀ। ਵਾਹਿਗੁਰੂ ਸਾਹਿਬ ਦੀ ਕਿਰਪਾ ਅਤੇ ਆਪ ਸਭ ਸੰਗਤ ਦੇ ਸਹਿਯੋਗ ਨਾਲ ਇਸ ਬੇਟੀ ਦਾ ਇਲਾਜ ਕਰਵਾਇਆ ਗਿਆ। ਅੱਜ ਮਨ ਉਦੋਂ ਖੁਸ਼ ਹੋਇਆ ਜਦੋਂ ਅਸੀਂ ਇਹਨਾਂ ਦੇ ਘਰੇ ਗਏ ਤੇ ਦੇਖਿਆ ਕਿ ਬੇਟੀ ਨੇ ਤਾਂ ਬੜੀਆਂ ਸਿਆਣੀਆਂ ਗੱਲਾਂ ਕੀਤੀਆਂ। ਇਹ ਸਭ ਆਪ ਸਭ ਸੰਗਤ ਦੇ ਸਹਿਯੋਗ ਨਾਲ ਹੀ ਹੋਣਾ ਸੰਭਵ ਹੋਇਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਪ ਸਭ ਸੰਗਤ ਪਾਸੋਂ ਇਸੇ ਤਰ੍ਹਾਂ ਦਾ ਸਹਿਯੋਗ ਮਿਲਦਾ ਰਹੇਗਾ। ਹੈਲਪ ਏ ਸਿੱਖ ਦੀ ਟੀਮ ਵੱਲੋਂ ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ।